ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਕਲਯੁਗ ਦੇ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਹਮੇਸ਼ਾ ਹੀ ਸਾਨੂੰ ਸੱਚ ਦਾ ਉਪਦੇਸ਼ ਤੇ ਸੱਚ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੱਤਾ ਹੈ। ਆਓ ਅਸੀਂ ਉਹਨਾਂ ਦੇ ਜੀਵਨ ਦੀਆਂ ਸਾਖੀਆਂ ਸੁਣ ਕੇ ਆਪਣੇ ਜੀਵਨ ਨੂੰ ਹੋਰ ਬਿਹਤਰ ਬਣਾਈਏ ਤੇ ਸੱਚ ਦੇ ਮਾਰਗ ਉੱਤੇ ਚੱਲੀਏ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਚੰਗੇ ਕੰਮ ਦਾ ਚੰਗਾ ਫਲ ਮਿਲਦਾ ਹੈ ਤੇ ਮਾੜੇ ਕੰਮ ਦਾ ਮਾੜਾ ਫਲ ਮਿਲਦਾ ਹੈ। ਸੋ ਸਾਧ ਸੰਗਤ ਜੀ, ਤੁਹਾਡੇ ਸਭ ਦੇ ਮਨਾਂ ਵਿੱਚ ਇਹੀ ਸਵਾਲ ਉੱਠਦਾ ਹੋਵੇਗਾ ਕਿ ਅਸੀਂ ਬਹੁਤ ਚੰਗੇ ਕਰਮ ਕਰਦੇ ਹਾਂ, ਫਿਰ ਵੀ ਰੱਬ ਸਾਡੇ ਨਾਲ ਮਾੜਾ ਕਿਉਂ ਕਰਦਾ ਹੈ? ਕਿਵੇਂ ਗੁਰੂ ਨਾਨਕ ਦੇਵ ਜੀ ਇਸ ਭਰਮ ਨੂੰ ਦੂਰ ਕਰਦੇ ਹਨ? ਗੁਰੂ ਸਾਹਿਬ ਜੀ ਕਹਿੰਦੇ ਹਨ, ਮਾੜੇ ਕਰਮਾਂ ਦਾ ਫਲ ਮਾੜਾ ਹੀ ਮਿਲਦਾ ਹੈ ਤੇ ਚੰਗੇ ਕਰਮਾਂ ਦਾ ਫਲ ਚੰਗਾ ਹੀ ਮਿਲਦਾ ਹੈ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਸ਼ਹਿਰ ਦੇ ਬਾਹਰ ਬੈਠੇ, ਗਰਮੀਆਂ ਦੇ ਦਿਨ ਸੀ। ਮਰਦਾਨੇ ਨੇ ਕਿਹਾ, ਬਾਬਾ ਜੀ, ਬਹੁਤ ਗਰਮੀ ਹੈ, ਕੁਝ ਦਿਨ ਇੱਥੇ ਹੀ ਠਹਿਰ ਜਾਂਦੇ ਹਾਂ। ਤਾਂ ਗੁਰੂ ਜੀ ਨੇ ਆਖਿਆ, ਜੋ ਮਰਜ਼ੀ ਕਰਤਾਰ ਦੀ। ਇੱਕ ਖੱਤਰੀ ਗੁਰੂ ਜੀ ਦੇ ਕੋਲੋਂ ਦੀ ਲੰਘਿਆ ਤਾਂ ਉਸਨੇ ਦੇਖਿਆ ਦੋ ਸਾਧੂ ਬੈਠੇ ਹਨ, ਤਾਂ ਆ ਕੇ ਗੁਰੂ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਨਜ਼ਦੀਕ ਹੀ ਉਸ ਦੇ ਫਲਾਂ ਦੇ ਬਾਗ ਸੀ। ਸੇਵਾ ਕੀਤੀ ਤੇ ਕੁਝ ਦੇਰ ਬੈਠ ਕੇ ਉਹ ਚਲਾ ਗਿਆ। ਹੁਣ ਉਸ ਦਾ ਨੇਮ ਬਣ ਚੁੱਕਾ ਸੀ, ਰੋਜ਼ ਆ ਕੇ ਸੇਵਾ ਕਰਦਾ ਤੇ ਕੁਝ ਦੇਰ ਬੈਠ ਕੇ ਚਲਾ ਜਾਂਦਾ। ਉਸ ਦਾ ਇੱਕ ਦੋਸਤ ਸੀ, ਉਸਨੇ ਪੁੱਛਿਆ, ਤੂੰ ਇੰਨੀ ਦੇਰ ਕਿੱਥੇ ਲਗਾ ਕੇ ਆਉਂਦਾ ਹੈ? ਪਹਿਲਾਂ ਤਾਂ ਜਲਦੀ ਆ ਜਾਂਦਾ ਸੀ। ਖੱਤਰੀ ਨੇ ਦੱਸਿਆ ਕਿ ਬਾਹਰ ਦੋ ਸੰਤ ਆਏ ਬੈਠੇ ਹਨ, ਉਹਨਾਂ ਕੋਲ ਥੋੜ੍ਹੀ ਦੇਰ ਬੈਠ ਕੇ ਸੰਗਤ ਕਰਦਾ ਹਾਂ। ਦੋਨੋਂ ਦੋਸਤ ਘਰੋਂ ਨਿਕਲ ਜਾਂਦੇ। ਖੱਤਰੀ ਤਾਂ ਆ ਕੇ ਗੁਰੂ ਜੀ ਦੇ ਕੋਲ ਆ ਕੇ ਬੈਠ ਜਾਂਦਾ ਤੇ ਉਹਨਾਂ ਦੀ ਸੇਵਾ ਕਰਦਾ। ਦੂਸਰਾ ਦੋਸਤ ਆਪਣੀ ਭੈੜੀ ਆਦਤ ਮੁਤਾਬਿਕ ਵੈਸ਼ਿਆ ਦੇ ਕੋਲ ਚਲਾ ਜਾਂਦਾ।
ਇੱਕ ਦਿਨ ਦੋਨਾਂ ਨੇ ਕਿਤੇ ਹੋਰ ਜਾਣ ਦਾ ਪ੍ਰੋਗਰਾਮ ਬਣਾਇਆ, ਪਰ ਖੱਤਰੀ ਨੇ ਕਿਹਾ, ਪਹਿਲਾਂ ਤਾਂ ਮੈਂ ਸੰਤਾਂ ਦੀ ਸੇਵਾ ਕਰਨ ਹੀ ਜਾਵਾਂਗਾ। ਸੋ ਉਹਨਾਂ ਦੋਨਾਂ ਦੇ ਵਿੱਚ ਇਸ ਗੱਲ ਲਈ ਸਲਾਹ ਪੱਕੀ ਹੋ ਗਈ। ਇੱਕ ਜਗ੍ਹਾ ਨਿਸ਼ਚਿਤ ਕੀਤੀ ਤੇ ਕਿਹਾ, ਜਿਹੜਾ ਵੀ ਪਹਿਲਾਂ ਆਵੇਗਾ ਉਹ ਇੱਥੇ ਬੈਠ ਕੇ ਦੂਸਰੇ ਦਾ ਇੰਤਜ਼ਾਰ ਕਰੇਗਾ। ਖੱਤਰੀ ਤਾਂ ਗੁਰੂ ਜੀ ਦੇ ਕੋਲ ਪਹੁੰਚ ਕੇ ਸੇਵਾ ਵਿੱਚ ਲੱਗ ਗਿਆ। ਦੂਸਰਾ ਦੋਸਤ ਵੈਸ਼ਿਆ ਦੇ ਘਰ ਗਿਆ ਤਾਂ ਵੈਸ਼ਿਆ ਬਾਹਰ ਗਈ ਹੋਈ ਸੀ, ਘਰ ਨਹੀਂ ਸੀ। ਸੋ ਉਹ ਵਾਪਸ ਆ ਕੇ ਆਪਣੀ ਜਗ੍ਹਾ ਤੇ ਬੈਠ ਗਿਆ ਤੇ ਬੇਖਿਆਲੀ ਵਿੱਚ ਆਪਣੇ ਪੈਰਾਂ ਨਾਲ ਮਿੱਟੀ ਪੁੱਟਣ ਲੱਗ ਪਿਆ। ਮਿੱਟੀ ਪੁੱਟਦਿਆਂ ਛੋਟਾ ਜਿਹਾ ਟੋਆ ਬਣ ਗਿਆ ਤਾਂ ਥੱਲਿਓਂ ਇੱਕ ਘੜਾ ਦਿਸ ਪਿਆ। ਉਸਨੇ ਮਿੱਟੀ ਪੁੱਟੀ ਤੇ ਘੜਾ ਕੱਢਿਆ। ਜਦੋਂ ਤੋੜਿਆ ਤਾਂ ਸਾਰਾ ਘੜਾ ਕੋਲਿਆਂ ਨਾਲ ਭਰਿਆ ਹੋਇਆ ਸੀ। ਇੱਕ ਮੋਹਰ ਨਿਕਲ ਆਈ। ਉਹ ਮੋਹਰ ਪਾ ਕੇ ਬਹੁਤ ਖੁਸ਼ ਸੀ। ਇੰਨੇ ਨੂੰ ਖੱਤਰੀ ਲੰਗੜਾਉਂਦਾ ਹੋਇਆ ਆ ਰਿਹਾ ਸੀ। ਉਸ ਨੂੰ ਪੁੱਛਿਆ ਕਿ ਤੈਨੂੰ ਕੀ ਹੋਇਆ ਹੈ, ਲੰਗੜਾ ਕੇ ਕਿਉਂ ਤੁਰਦਾ ਪਿਆ ਹੈ? ਖੱਤਰੀ ਨੇ ਦੱਸਿਆ ਕਿ ਪੈਰ ਵਿੱਚ ਇੱਕ ਵੱਡਾ ਸਾਰਾ ਕੰਡਾ ਚੁੱਭ ਗਿਆ ਹੈ। ਇਹ ਸੁਣ ਕੇ ਉਸਦੇ ਦੋਸਤ ਦਾ ਹਾਸਾ ਨਿਕਲ ਗਿਆ ਤੇ ਬੋਲਿਆ ਕਿ ਮੈਂ ਵੈਸ਼ਿਆ ਦੇ ਕੋਲ ਜਾਂਦਾ ਹਾਂ ਤੇ ਮੈਨੂੰ ਮੋਹਰ ਮਿਲੀ ਹੈ। ਤੂੰ ਸੰਤਾਂ ਦੀ ਸੇਵਾ ਕਰਦਾ ਹੈ ਤੇ ਤੇਰੇ ਪੈਰ ਵਿੱਚ ਕੰਡਾ ਚੁੱਭ ਗਿਆ ਹੈ। ਚੱਲ ਸੰਤਾਂ ਦੇ ਕੋਲੋਂ ਪੁੱਛਦੇ ਹਾਂ। ਸੋ ਦੋਨੋਂ ਗੁਰੂ ਜੀ ਦੇ ਕੋਲ ਆਏ ਤਾਂ ਗੁਰੂ ਜੀ ਨੂੰ ਸਾਰੀ ਵਾਰਤਾ ਸੁਣਾ ਦਿੱਤੀ ਤੇ ਪੁੱਛਿਆ, ਗੁਰੂ ਜੀ, ਮਾੜੇ ਕਰਮ ਦਾ ਫਲ ਮੋਹਰ ਤੇ ਚੰਗੇ ਕਰਮ ਦਾ ਫਲ ਕੰਡਾ, ਇਸ ਦਾ ਨਿਰਣਾ ਕਰੋ। ਗੁਰੂ ਜੀ ਨੇ ਦੱਸਿਆ ਕਿ ਤੂੰ ਪਿਛਲੇ ਜਨਮ ਵਿੱਚ ਇੱਕ ਸਾਧੂ ਨੂੰ ਇੱਕ ਮੋਹਰ ਦਾਨ ਕੀਤੀ ਸੀ, ਉਸ ਦਾ ਫਲ ਇਹ ਘੜਾ ਮੋਹਰਾਂ ਦਾ ਭਰਿਆ ਤੇਰੀ ਕਿਸਮਤ ਦਾ ਸੀ, ਪਰ ਤੇਰੇ ਮੰਦੇ ਕਰਮਾਂ ਕਰਕੇ ਮੋਹਰਾਂ ਸੜ ਕੇ ਕੋਲਾ ਹੋ ਗਈਆਂ ਤੇ ਇਸ ਖੱਤਰੀ ਨੇ ਪਿਛਲੇ ਜਨਮ ਵਿੱਚ ਕਤਲ ਕੀਤਾ ਸੀ ਤੇ ਇਹ ਬਚ ਗਿਆ ਸੀ। ਹੁਣ ਇਸ ਨੂੰ ਸੂਲੀ ਦੀ ਸਜ਼ਾ ਮਿਲਣੀ ਸੀ।
ਪਰ ਇਸ ਦੇ ਭਗਤੀ ਭਾਵ ਤੇ ਸੇਵਾ ਭਾਵ ਕਰਕੇ ਇਸ ਦੀ ਸੂਲੀ ਸੂਲ ਬਣ ਗਈ। ਗੁਰੂ ਜੀ ਦਾ ਇਹ ਬਚਨ ਸੁਣ ਕੇ ਦੋਨੋਂ ਗੁਰੂ ਜੀ ਦੇ ਚਰਨੀਂ ਲੱਗੇ ਤੇ ਨਾਮ ਦਾ ਉਪਦੇਸ਼ ਲਿਆ ਤੇ ਵਾਹਿਗੁਰੂ ਦਾ ਜਾਪ ਕਰਨ ਲੱਗੇ। ਸੋ ਸਾਧ ਸੰਗਤ ਜੀ, ਮਾੜੇ ਪਾਸੇ ਜਾਣ ਦਾ ਮਾੜਾ ਫਲ ਤੇ ਚੰਗੇ ਪਾਸੇ ਜਾਣ ਦਾ ਚੰਗਾ ਫਲ। ਹੁਣ ਤੁਸੀਂ ਫੈਸਲਾ ਖੁਦ ਕਰਨਾ ਹੈ ਕਿ ਕਿਹੜੇ ਪਾਸੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।